ਦੇਵੋ ਸੇਵਾ ਦਾ ਮੈਨੂੰ ਸੰਭਾਲ ਜੁੰਮਾ, ਜਿਨ੍ਹਾਂ ਥਾਵਾਂ ਤੇ ਬੰਦਗੀ ਤੂੰ ਕੀਤੀ।
ਆਜੋ, ਆਜੋ।
ਇਹਦੀ ਤਰੀਕ ਨਹੀਂ ਕੋਈ ਪੱਕੀ ਹੈ, ਹਰ ਸਾਲ ਅਸੀਂ ਲੰਗਰ ਲਾਉਂਦੇ ਬਾਬੇ ਜਗ੍ਹਾ ਤੇ।
ਠੀਕ ਹੈ ਜੀ। ਬਾਬੇ ਦਾ ਨਾਮ ਜੀ?
ਨਾਂ ਤੇ ਉਹਨਾਂ ਦਾ ਹੈ ਨਹੀਂ।
ਇਹ ਬਾਬੇ ਹੋਣਾਂ ਦਾ ਨਾਂ ਤੇ ਕੋਈ ਹੋਏਗਾ ਜਿਹਨੂੰ ਤੁਸੀਂ ਮੰਨਦੇ ਹੋ?
ਹਿੰਦੂ ਬਾਬਾ ਵਾ, ਪਹਿਲੇ ਤੋਂ ਸਾਡੇ ਵੱਡੇ ਮੰਨਦੇ।
ਅੱਛਾ, ਵੱਡੇ ਮੰਨਦੇ, ਪਿੱਛੋਂ ਪਿੱਛੋਂ ਮੰਨਦੇ ਆ। ਠੀਕ ਹੈ ਜੀ।
ਉਦੋਂ ਉਹ ਪਿੰਡ ਹੁੰਦੇ ਸੀ।
ਠੀਕ ਹੈ।
ਤੇ ਹੁਣ ਇੱਥੇ ਆ ਗਏ, 50 ਸਾਲ ਹੋ ਗਏ ਇੱਥੇ ਆਏ ਨੂੰ।
ਅੱਛਾ ਜੀ। ਇਹ ਕਿੰਨਵਾਂ ਲੰਗਰ ਲਾਇਆ ਇੱਥੇ ਹੁਣ ਆਣ ਕੇ?
ਤੇ ਹਰ ਸਾਲ ਹੀ ਲੱਗਦਾ।
ਹਰ ਸਾਲ ਦੇ ਸਾਲ ਲਾਉਂਦੇ ਆ। ਠੀਕ ਹੈ ਜੀ। ਤੇ ਕੋਲਡ ਡਰਿੰਕ ਵਗੈਰਾ, ਚਾਹ ਵਗੈਰਾ, ਲੰਗਰ?
ਕੋਲਡ ਡਰਿੰਕ, ਜੇ ਬਹੁਤੀ ਗਰਮੀ ਹੋਏ, ਛਬੀਲ ਵੀ ਲੱਗਦੀ ਆ ਤੇ ਕੋਲਡ ਡਰਿੰਕ ਹੁਣ ਲਾਇਆ ਸੀ।
ਠੀਕ ਹੈ ਜੀ।
ਵੀ ਚੱਲ ਛਬੀਲ ਦਾ ਕੀ ਕਰਨਾ, ਇੰਨੀ ਠੰਡ ਹੈ ਨਹੀਂ।
ਠੀਕ ਹੈ ਜੀ।
ਤੇ ਇਸ ਕਰਕੇ ਕੋਲਡ ਡਰਿੰਕ ਦਾ ਲਾ ਤਾ।
ਠੀਕ ਹੈ ਜੀ।
ਇਹ ਲੰਗਰ ਤੇ ਪੱਕਾ ਬਣਦਾ ਹੀ ਆ ਹਰ ਸਾਲ।
ਠੀਕ ਹੈ ਜੀ। ਚਲੋ ਲੰਗਰ ਵੰਡਿਆ ਨਾ, ਉੱਥੇ ਉੱਧਰ ਬਣਾ ਕੇ ਆ। ਫਿਰ ਪ੍ਰਸ਼ਾਦ ਇੱਧਰ ਬਣਾ ਲਈ, ਕੋਲਡ ਡਰਿੰਕ ਦਾ ਬਣਾ ਲਈ।
ਕਾਰਵਾਈ।
ਮੈਂ ਕਿਹਾ।